ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਦੇਖੋ ਜੱਸੇ ਦੇ ਲੱਖੇ ਹੁਣ ਪਹੁੰਚ ਚੁੱਕੇ ਆ ਪਿੰਡ ਭਦੇਰ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਅੱਜ ਵੀ ਦੇਖੋ ਚਾਰ ਬੰਦੇ ਲੈ ਕੇ ਪਸ਼ੂ ਸੇਲ ਆ, ਪਸ਼ੂ ਬਾਹਲੇ ਸੀ, ਚਲੋ ਰੱਦ ਕੇ ਤੁਰ ਵੀ ਗਏ ਆ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ, ਸਭ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਸੰਦੀਪ, ਵਧੀਆ ਵਧੀਆ।
ਚਲੋ ਤੁਸੀਂ ਲਿਜਾ ਕੇ ਤੋਰੋ ਜੀ ਏਦਾਂ
ਮੈਂ ਨਾਗ ਵੱਡੇ ਸੰਦੀਪ, ਪਰ ਕਾਲੇ ਪੈ ਗਏ ਬੰਦੇ, ਬੜੀਆਂ ਤਗੜੀਆਂ ਸੀ।
ਬਾਹਲੇ ਜ਼ਬਰਦਸਤ ਮਈਆਂ ਨੇ।
ਸਤਾਰਾਂ ਕਿਲੋ ਦੁੱਧ ਹੀ ਇੱਕ ਮਹੀਂ ਥੱਲੇ, ਹਾਂਜੀ, ਤੇ ਇੱਕ ਥੱਲੇ ਤੇਰਾਂ ਕਿਲੋ ਝੋਟੀ ਥੱਲੇ ਦੁੱਧ।
ਅੱਛਾ, ਵਾਹ ਜੀ ਵਾਹ।
ਡੀਕਣ ਦੇ ਤੁਹਾਨੂੰ, ਚੱਲ ਤੁਸੀਂ ਹਨੇਰਾ ਹੋ ਗਿਆ, ਚੱਲ ਲੇਟ ਹੋ ਗਏ, ਪਰ ਦਿਖਾਉਣ ਵਾਲੀਆਂ ਇਹ ਚੀਜ਼ਾਂ ਬੜੀ ਉਹ ਮੱਝਾਂ ਜਬਰੀ।
ਬੰਦਾ ਅੱਛਾ, ਤੇ ਬੰਦਾ ਆਪਣਾ ਕਿੱਧਰ ਗਿਆ?
ਬੰਦਾ ਨਹਾਉਣ ਡਿਆ ਸੰਦੀਪ, ਹੁਣ ਇਹ ਵਿਹਲੇ ਡੰਗਰ ਡੁੰਗਰ ਵਾਵਾ ਹੀ ਅੱਜ ਸੰਦੀਪ, ਮਈਆਂ ਬਾਰਾਂ ਤੇਰਾਂ ਹੈਗੀਆਂ ਸੀ ਅੱਜ,
ਬੰਦਾ ਮਿਹਨਤ ਕਰਦਾ। ਹਾਂ, ਬਾਬਾ ਡੰਗਰ ਹੁਣ ਕਿੰਨੇ ਵੇਗੀਆਂ
ਹੁਣ ਤਿੰਨ ਵਿਕੀਆਂ ਜੋ ਹੈਗੀਆਂ, ਪੰਜ ਹੈਗੀਆਂ ਜੀ।
ਕਰੀ ਸ਼ੁਰੂ ਫਿਰ ਆ ਜਾਓ ਇੱਧਰ ਆ, ਆ ਜਾ।
ਚਲੋ ਕਰੀਏ। ਹਾਂ ਸੰਦੀਪ, ਦੂਜੇ ਸੂਏ ਝੋਟੀ ਜੋ, ਹਾਂਜੀ ਸੂਈ ਜੋ, ਰਾਤ ਦੀ ਸੂਈ ਜੋ, ਦਸ ਮੈਂ ਲੱਭਦਾ ਹੀ ਕੁੱਖ ਨਹੀਂ।
ਸੂਈ ਆ ਜੱਸਾ, ਮਗਰਲਾ ਮਾਲ ਦਾ ਵੇਖਿਆ ਸਾਰਾ ਆ ਵੇਖੋ ਜਰਾ, ਕੱਟੀ ਮਾਰ ਹਨਾ।
ਹਾਂਜੀ ਰਾਤੀ ਸੂਈ ਸੰਦੀਪ ਵੀਰ, ਰਾਤੀ ਸੂਈ ਦਸ ਕਿਲੋ, ਨੌ ਕਿਲੋ ਬੋਲੇ ਚੋਈ।
ਹਾਂਜੀ, ਰਾਤੀ ਸੂਈ ਆ, ਉਹ ਆ ਗਏ ਲੱਖੇ ਹੋਣੀ ਆ ਗਏ ਹੁਣ ਤਿਆਰੀ ਤਿਆਰੀ ਸ਼ੇਅਰ ਕਰਕੇ।
ਉਹ ਗਲਤ ਗਿਆਨ ਓਏ ਓਏ
ਲੋ ਜੀ, ਰਾਤ ਹੀ ਸੂਈ ਤੇ ਵੇਖੋ ਲੇਵਲ ਤੇ ਕਿੰਨਾ ਕੁ ਬੋਲਾ ਫਰਾ ਲੱਖਿਆ ਕਿਵੇਂ ਆ?
ਬੋਲਾ ਸੰਦੀਪ ਨੌ ਕਿਲੋ ਚੋਇਆ ਜੀ।
ਠੀਕ ਠਾਕ ਆ ਜੀ ਕਰਾ ਦੇ।
ਚੰਗੀ ਆ ਮੱਝ ਸੰਦੀਪ, ਤਕੜੀ ਆ,
ਬਹੁਤ ਚੰਗੀ, ਮੈਂ ਪੂਰੀ ਜ਼ਬਰਦਸਤ ਮੱਝ ਆ।
ਹਾਂਜੀ ਵੱਡੀ ਪੂਰੀ
ਤੇ ਲੈ ਜੀ, ਜਵਾਬ ਪਸਮਾ ਦੱਸੋ ਕਿਵੇਂ ਆ?
ਐ ਇੱਕ ਨੰਬਰ ਸੰਦੀਪ, ਪੂਰੀ ਜ਼ਬਰਦਸਤ ਮਹੀਂ ਆ।
ਬਸ ਠੀਕ ਆ, ਆ ਜਾਓ ਕਰਾ। ਲੱਗਿਆ ਮਈਆਂ ਪਹਿਲੇ ਵੇਚਦੇ ਸੀ ਆਏ ਅੰਦਰ ਬਹੁਤ।
ਮਈਆਂ ਤਾਂ ਬੜੀਆਂ ਵੀਹ ਵੀਹ ਕਿਲੋ ਵਾਲੀਆਂ ਨੇ ਨਾ ਵੀ।
ਬੋਲੋ ਫਿਰ ਲੱਖੇ ਬੋਲ।
ਝੋਟੀ ਤਾਂ ਹੈਗੀ ਨੱਬੇ ਪਚਾਨਵੇਂ ਹਜ਼ਾਰ ਦੀ, ਹਾਂ ਨਾ ਝੋਟੀ ਛਿਆਸੀ ਹਜ਼ਾਰ ਦੀ ਦੇ ਦਾਂਗੇ।
ਛਿਆਸੀ ਹਜ਼ਾਰ ਦੀ।
ਹਾਂਜੀ, ਦੇ
ਪਚਾਸੀ ਦੀ ਦੇ ਦਾਂਗੇ,
ਚਲ ਜਾਣ ਦੋ,
ਦਾਂਗੇ।
ਪੂਰੀ ਜ਼ਬਰ ਮਹੀਂ ਆ ਸੰਦੀਪ,
ਬਸ ਠੀਕ ਆ। ਆ ਕੱਟੀ ਕੱਟਾ
ਕਟਾ ਇਹ ਦੇ ਜੀ, ਪਹਿਲਾਂ ਨੇ ਕੱਟੀ ਆ, ਮੂੰਹ ਤੇ ਚਾਰ ਦੰਦ, ਪਹਿਲਾ ਸੂਆ ਆ ਤੇ ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ, ਅੱਠ ਨੌ ਕਿਲੋ ਬੋਲਾ ਹੀ ਆ।
ਅੱਛਾ, ਪਹਿਲੇ ਸਵਾਈ ਹੈ ਜੀ। ਹਾਂ, ਲਓ ਜੀ, ਤੋਰੋ ਕਰਾ ਦੇ। ਲਓ ਜੀ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਤੇ ਵੇਖੋ ਕਰਾ ਦੇ ਵੀ ਪਿਓਰ ਨੀਲੀ।
ਪਿਓਰ ਨੀਲੀ ਸੰਦੀਪ,
ਤੋਰੋ,
ਬਿਲਮ
ਪਿਓਰ ਨੀਲੀ ਹੈ। ਨਹੀਂ ਖਿੱਚਣੀ। ਹਾਂ, ਮੈਂ ਮੈਂ ਕਿ ਤਾਂ ਹੀ ਬੰਦੇ ਨਾ ਮੇਰਾ ਇਹ ਰਸਤੇ ਹੀ ਆ।
ਦੇਖੋ ਥਾਣ
ਆ ਜਾ
ਬਾਰਡਰ ਏਰੀਆ ਦੀ ਮੱਝ ਸੰਦੀਪ, ਸਾਡੇ ਏਰੀਆ
ਐਸਾ ਜਵਾਬ ਜੋ ਵਧੀਆ।
ਐ ਆਉਂਦੇ ਹੀ ਫੜਦ ਫੜਦ ਕੇ।
ਐ ਇੱਕ ਨੰਬਰ ਚ ਵਾਹ ਸੰਦੀਪ। ਜੇ ਨੀਲੀ ਦਾ ਚਾਹ ਬਣ ਸ਼ਕੀਨ ਵੀਰ, ਉਹਨਾਂ ਵਾਸਤੇ ਲਿਆਂਦੀ।
ਹਾਂ, ਬੋਲੋ ਫਿਰ।
ਮੁੱਲ ਪਚਾਸੀ, ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ, ਦੋ ਹਜ਼ਾਰ ਛੋੜ ਕਰ ਦਾਂਗੇ, ਸੱਤਰ ਦੀ ਦੇ ਦਾਂਗੇ,
ਚਲੋ ਜਾਨ ਉੱਠ ਪਰੇ।
ਹੋਰ ਛੱਡ ਦਾਂਗੇ ਸੰਦੀਪ ਵੀਰ, ਸਤੱਤਰ ਦੀ ਦੇ ਦਾਂਗੇ,
ਕਿੰਨੇ?
ਛਿਹੱਤਰ ਹਜ਼ਾਰ ਦੀ ਦੇ ਦਾਂਗੇ।
ਪਝੱਤਰ ਦੀ ਜਾਨ ਦੇ ਯਾਰ,
ਚੱਲ
ਦੇ ਦਾਂਗੇ, ਪਰ ਆਉਂਦੀ ਨਹੀਂ ਪਝੱਤਰ ਦੀ।
ਜਾਨ ਨਹੀਂ ਮਿਲਣੀ,
ਆਉਂਦੀ ਨਹੀਂ।
ਇਹ ਇੱਥੋਂ ਮਿਲੂਗੀ ਅੰਮ੍ਰਿਤਸਰ ਏਰੀਆ, ਲੱਖਾਂ ਤੇ ਜੱਸਾ ਜਾਂ ਪਾਉਂਦੇ ਤੁਹਾਡੇ।
ਬਿਲਕੁਲ ਸਹੀ ਗੱਲ ਆ।
ਆਹ ਜੀ ਚੌਥਾ ਸੂਆ ਮਹੀਂ ਆ, ਚਾਰ ਪੰਜ ਦਿਨ ਹੋ ਗਏ ਸੂਈ ਨੂੰ ਤੇ ਨੌ ਕਿਲੋ ਦੁੱਧ ਤਿਆਰ ਹੈ।
ਹਾਂ, ਲਓ ਜੀ, ਚੌਥਾ ਸੂਆ,
ਹਾਂਜੀ,
ਆਂਦੀਆਂ ਝੋਟੀਆਂ ਕਿ ਨਹੀਂ, ਸਿਆਲ ਦੇ ਵਿੱਚ ਆਂਦੀਆਂ ਝੋਟੀਆਂ।
ਆਮ ਤੋਂ ਸਾਹਿਬ ਸਿਆਲ ਦੇ ਵਿੱਚ ਹੋਇਆ ਖੋਇਆ ਮਾਰ ਕੇ ਖਾਣ ਬੰਦੇ।
ਹਾਂ
ਜ਼ਬਰਦਸਤ ਮਹੀਂ ਇਹ ਵੀ ਸੰਦੀਪ।
ਹਾਂ, ਕੱਟਾ ਕੱਟੀ
ਕੱਟਾ
ਕਟਾ ਕਟਾ
ਕੱਟਾ ਮਗਰਾ, ਇਹ ਵੀ ਦੇਖੋ ਕਰਾ ਕਿੰਨਾ
ਇਹ ਛੋਟਾ ਜਿਹਾ ਭਾਈ ਆ,
ਇਹਦਾ ਮੁੱਲ ਪਚਵੰਜਾ ਹਜ਼ਾਰ ਤੇ ਤਰਵੰਜਾ ਹਜ਼ਾਰ ਦੇ ਦਾਂਗੇ।
ਪੰਜਾਹ ਦੀ।
ਪੰਜਾਹ ਦੀ ਆਪਣੀ ਲਈ ਸੰਦੀਪ, ਸੱਚ ਪੁੱਛ
ਨਹੀਂ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਚਲੋ ਬਵੰਜਾ ਹਜ਼ਾਰ ਦੀ
ਬਵੰਜਾ ਦੀ ਜਾਨ ਦੇ।
ਦੇ ਦਾਂਗੇ।
ਜਾਨ ਤੋਂ ਬਵੰਜਾ ਹਜ਼ਾਰ।
ਆਹ ਸੰਦੀਪ ਥੋੜੇ ਦੋਵਾਂ ਮਹੀਨੇ
ਇਹ ਸੰਦੀਪ ਜੀ ਝੋਟੀ ਸੂਈ ਆ ਦੋਵਾਂ ਮਹੀਨਿਆਂ ਦੀ।
ਅੱਛਾ,
ਪਹਿਲਾ ਸੂਆ ਝੋਟੀ ਆ, ਅੱਠ ਕਿਲੋ ਦੁੱਧ ਬੱਚਾ ਮਰ ਚੁੱਕਾ ਆ।
ਠੀਕ ਨਾ ਮਿਲਦੀ ਆ?
ਉੱਥੇ ਮਿਲਦੀ ਸੀ ਪਾੜੇ ਨਾਲ ਤੇ ਸਾਡੇ ਕੋਲ ਮਿਲੀ ਟੀਕੇ ਨਾਲ।
ਹਾਂ,
ਇੱਕ ਟਾਈਮ ਟੀਕਾ ਲਾਇਆ, ਸਵੇਰੇ ਏਦਾਂ ਮਿਲ ਗਈ।
ਅੱਛਾ, ਐਂ ਮਿਲ ਪਿਆ।
ਹਾਂਜੀ, ਅੱਠ ਕਿਲੋ ਦੁੱਧ ਆ।
ਤੇ ਖੋਲੋ ਫਿਰ। ਅੱਠ ਕਿਲੋ ਦੁੱਧ ਆ ਜੀ।
ਹਾਂਜੀ,
ਤੇ ਹੁਣ ਵੇਖੋ ਘਰਾਂ ਦੀ ਚੋਰ ਚੋਰ ਇੰਸਟਾ ਬੜਾ ਚੱਲਿਆ ਤੁਹਾਡਾ, ਬਹੁਤ ਚੱਲਿਆ। ਤੇ ਜੱਸੇ ਬਰਾ ਇਹਦੀ ਕੀਮਤ ਆ?
ਇਹ ਸੰਦੀਪ ਵੀਰ ਪੰਤਾਲੀ ਦੀ ਦੋ ਛੱਡ ਦਾਂਗੇ, ਤਰਤਾਲੀ ਦੀ,
ਚਲੋ ਤਰਤਾਲੀ ਦੀ,
ਉਹ ਉਹ ਹਜ਼ਾਰ ਹਜ਼ਾਰ ਬਤਾਲੀ ਹਜ਼ਾਰ ਦੀ,
ਬਤਾਲੀ ਦੀ ਦੇ ਦਾਂਗੇ,
ਬਿਆਲੀ ਹਜ਼ਾਰ ਦੀ, ਉਹ ਚਾਲੀ ਦੀ ਜਾਣ
ਉਹ ਹਜ਼ਾਰ ਹਜ਼ਾਰ ਬਤਾਲੀ
ਚਾਲੀ ਦੀ ਦੇ ਦਾਂਗੇ, ਚਾਲੀ ਦੀ,
ਦੋ, ਚਾਲੀ ਹਜ਼ਾਰ ਦੀ ਜਾਣ ਦੋ, ਕੋਈ ਨਹੀਂ,
ਦੇ ਦਾਂਗੇ, ਜਾਨ ਦੇ।
ਚਾਲੀ ਦੀ ਦੇ ਦਾਂਗੇ।
ਬਸ ਠੀਕ ਆ।
ਸੰਦੀਪ ਵੀਰੇ ਅੱਜ ਮਾਦਰੂ ਮਹੀਂ ਦੇ ਦੋ ਥਾਂ ਨਹੀਂ ਚੱਲੇ ਤੇ ਦੋ ਹੈਗੇ ਆ,
ਆਹ ਸੰਦੀਪ ਜੀ ਸੂਈ ਇੱਥੋਂ ਲਾਗੋਂ ਲਈ ਨਹੀਂ ਨਹੀਂ ਸੂਈ ਆ।
ਹਾਂ, ਗੱਪਣਾ। ਹਾਂ
ਇਹਦੇ ਥੱਲੇ ਸੱਤ ਕਿਲੋ ਦੁੱਧ ਹੈ ਤੇ ਇੱਕ ਥਣ ਅਗਲਾ ਤੇ ਇੱਕ ਮਗਰਲਾ ਆ।
ਹਾਂ,
ਗਰੰਟੀ ਨਾਲ ਸੱਤ ਕਿਲੋ ਦੁੱਧ ਦੋਵੇਂ ਟਾਈਮ ਇਦਾਂ ਮਿਲਦੀ ਧਾਰ ਤੇ।
ਨੇੜੇ ਦੱਸੋ।
ਜਮਾਂਦਰੂ ਨਹੀਂ ਚੱਲੇ ਸੰਦੀਪ ਵੀਰ ਮਾਈ ਦੇ।
ਅੱਛਾ, ਜਮਾਂਦਰੂ ਨਹੀਂ ਚੱਲੇ।
ਹਾਂਜੀ,
ਇਹਦਾ ਰੇਟ ਸੰਦੀਪ ਵੀਰ ਮੁਫਤ ਵਾਲਾ ਕੰਮ ਆ।
ਹਾਂ,
ਇਹਦਾ ਬੰਦੇ ਚਾਲੀ ਬਤਾਲੀ ਹਜ਼ਾਰ ਰੁਪਇਆ ਦਿੰਦੇ ਆ ਤੇ ਮੈਂ ਹੀ ਦਵਾਂਗੇ ਪੈਂਤੀ ਹਜ਼ਾਰ ਦੀ, ਤੇ ਪਰ ਆਪ ਛੱਡ ਕੇ ਆਉਣਾ, ਇਹਦਾ ਘਰ 'ਚ ਖੜੂਗਾ।
ਅੱਛਾ, ਛੱਡ ਕੇ ਆਓ ਤੁਸੀਂ ਆਪ।
ਪੈਂਤੀ ਹਜ਼ਾਰ ਦੀ ਮੈਂ ਹੀ ਦੇ ਦਾਂਗੇ। ਘਰ ਪਰ ਘਰ ਰੱਖਣ ਵਾਲਾ ਫੋਨ ਕਰੇ,
ਇਹ ਸੰਦੀਪ ਉਦਾਂ ਹੀ ਸਮਝ ਲਓ ਵੀ ਉਦਾਂ ਹੀ ਦੇਣ ਵਾਲੀ ਗੱਲ ਆ, ਪੈਂਤੀ ਦੀ ਦੇ ਦੇਣੀ, ਪੈਂਤੀ ਦੀ ਜਦੋਂ ਮਰਜ਼ੀ ਕੋਈ ਸੁਣਾ।
ਬੱਚਾ ਮਗਰ ਗਿਆ।
ਬੱਚਾ ਨਹੀਂ ਤਾਂ ਧਾਰ ਤੇ ਮਿਲਦੀ ਹੈ ਤੇ ਸੱਤ ਲੀਟਰ
ਅੱਛਾ, ਧਾਰ ਦੇ ਮਿਲਦੇ ਆ।
ਸੱਤ ਕਿਲੋ ਦੁੱਧ ਆ,
ਦੁੱਧ ਹੈ।
ਲਓ ਜੀ, ਸੱਤ ਕਿਲੋ ਦੁੱਧ ਆ ਤੇ ਪੈਂਤੀ।
ਵੱਡੀ ਸੰਦੀਪ ਪੂਰੀ
ਆ ਮੈਂ ਲੈਂਦੀ ਵੀਹ ਕਿਲੋ ਵਾਲੀ, ਇਹ ਤਿਆਰ ਕਰ ਲਈਏ।
ਇਹ ਤਿਆਰ ਕਰ ਲਈ।
ਬੱਲੇ ਬੱਲੇ ਬੱਲੇ, ਆਹ ਕੀ ਲਿਆਂਦਾ ਜੀ?
ਇਹ ਬੰਦਾ ਜੇ ਪਿੱਛੇ ਪਈ।
ਹੈ ਹੈ
ਹਾਂਜੀ, ਦੇਖ
ਲੱਖਿਆ ਕਿੱਥੇ ਚੱਕ ਲਿਆ ਸੀ?
ਵੀਹ ਕਿਲੋ ਰਿਕਾਰਡ ਮੈਂ ਦਾ।
ਇਹ ਸੰਦੀਪ ਵੀਰ ਹਿਸਾਰ ਚ ਮਹੀਂ ਲੈਂਦੀ ਸੀ ਬੰਦਿਆਂ ਤੋਂ ਉੱਪਰ
ਹਾਂਜੀ, ਇਹ ਸਾਡੇ ਲਾਗੇ ਇਧਰ ਪੈਂਦਾ ਕਰਨਾਲੇ ਤੋਂ ਮਹੀਂ ਲਈ ਆ, ਇਧਰ ਵੇਗਿਆ ਲਾਗੋਂ, ਵੇਗਿਆ ਲਾਗੇ ਕਰਨਾਲਾ ਆ, ਉਥੋਂ ਮਹੀਂ ਲਈ।
ਹੈ। ਅੱਛਾ
ਵੇਖੋ
ਅੱਛਾ, ਬਾਹਰ ਕੱਢੀ, ਬਾਹਰ ਲੈ ਜਾ, ਬਾਹਰ ਲੈ।
ਸ਼ਿਕਾਰੀ ਗਏ ਮਹੀਂ ਦੇ, ਪਰ ਸ਼ਿਕਾਰੀਆਂ ਦੀ ਰਾਹ ਵੇਖ
ਹੈ ਕਿਵੇਂ ਸ਼ਿਕਾਰੀ ਪਏ ਦੀ
ਪਿਆ ਸ਼ਿਕਾਰੀ ਇੱਕ, ਪਰ ਨਹੀਂ ਵਾਹ ਨਹੀਂ ਜਾਣਦੀ ਵਾਹ।
ਨਹੀਂ ਗੱਲ ਬਣੀ ਹਨਾ। ਇੱਥੇ ਬੜਾ ਇੱਕ ਇਹ ਕੋਈ ਇੱਥੇ
ਪਰ ਸੰਦੀਪ ਮਹੀਂ ਵੀਹ ਲੀਟਰ ਦੁੱਧ ਦਿੱਤਾ ਮਹੀਂ ਨੇ ਆਪਾਂ, ਪਰ ਸਾਂਭਣੀ ਅਜੇ ਮਹੀਂ ਉਦਾਂ ਵਿਖਾਉਣ ਡੇ, ਸਾਂਭਣੀ ਆ ਮੱਝ, ਮਹੀਂ
ਲੱਖਾ ਬਹੁਤ ਤਗੜੀਆਂ ਹਨਾ। ਹੈ
ਸਾਹਮਣੇ ਹੈ।
ਸਾਂਭਣੀ ਆ ਮੱਝ ਜੇ।
ਪਰ ਨਹੀਂ ਬਈ, ਮੈਂ ਹੀ ਬੜੀ।
ਇੱਕ ਬੰਦਾ ਆਂਦਾ ਵੀ ਉਥੋਂ ਮੈਂ ਇਹੋ ਮਈਆਂ ਲੈਣੇ, ਮੈਂ ਅਸੀਂ ਜੰਗਲ ਦੇ ਜੰਗਲ ਦੇ ਵਿੱਚ ਬੜੇ ਬੜੇ ਸ਼ੇਰ ਰਹਿੰਦੇ ਆ।
ਹਾਂ, ਸਹੀ ਸਹੀ ਗੱਲ ਹੈ, ਸਹੀ ਲੱਖਾ।
ਆਹ ਵੇਖੋ ਸੰਦੀਪ, ਐਡੀ ਇਹਦੇ ਨਾਲ ਦੀਆਂ ਸੰਦੀਪ ਮਈਆਂ ਵੇਚੀਆਂ ਅੱਜ, ਇਹਦੇ ਨਾਲ ਦੀਆਂ ਮੱਝਾਂ ਸੀ, ਇਹਨੋਂ ਵੱਡੀ ਮੱਝ ਸੀ ਇੱਕ ਵੇਖੀ, ਪਰ ਇਹ ਸਾਂਭ ਕੇ ਵੇਚ
ਅੱਛਾ, ਹਾਂ,
ਆਹ ਤੇ ਸਿੰਘ ਜੀ ਰੱਸਾ ਫੜਿਆ, ਇਹ ਇੱਕ ਲੱਖ ਤੇ ਸੱਤ ਹਜ਼ਾਰ ਦੀ ਮਹੀਂ ਅਸੀਂ ਆਪ ਲਈ ਆ।
ਅੱਛਾ, ਇੱਕ ਲੱਖ ਸੱਤ ਹਜ਼ਾਰ ਦੀ।
ਤੇ ਆਪ ਤੇ ਤਿਆਰ ਕਰਕੇ ਮਹੀਂ ਜੋ ਨਫਾ ਦੇ ਜੋ ਲੈਵਾਂਗੇ ਜਾਇਜ਼।
ਪਰ ਨਹੀਂ, ਇੱਕ ਗੱਲ ਹੈ ਜੀ, ਮੈਂ ਵੇਖੋ ਖੜਾ ਬਣਾਇਆ ਇੱਥੇ ਲਿਆ, ਪਰ ਮੈਂ ਵੇਖਣ ਵਾਲੇ ਬਈ ਇੱਥੇ।
ਖਿਲਾਰ ਇੱਧਰ ਲਿਆ ਓਏ,
ਚਲੋ ਠੀਕ ਹੈ, ਹੁਣ
ਸੰਦੀਪ।
ਦੱਸ ਕੇ ਦਵਾਂਗੇ ਮਹੀਂ।
ਲੋਕੀ ਢਾਈ ਲੱਖ ਵੀ ਮੰਗ ਲੈਂਦੇ, ਡੇਢ ਵੀ।
ਮੰਗ ਲੈਣੇ, ਪਰ ਨਹੀਂ, ਮੈਂ ਬਹੁਤ ਤਗੜੀ।
ਇੱਕ ਸੱਤ ਦੀ ਮਹੀਂ ਲਈ ਆਪ।
ਲੱਖਾ ਮੈਂ ਹੀ ਹੈਗੀ ਆ,
ਪਰ ਲਾਗੇ ਆ ਕੇ ਵੇਖਿਓ।
ਹਾਂਜੀ,
ਕੀ ਕਹਿਣਾ, ਮੈਂ ਤਾਂ ਦੇਖੀ ਆ ਜੀ ਨਹੀਂ ਮੈਂ ਆਵਾਂ।
ਅਰੇ ਨਹੀਂ, ਤਿਆਰ ਹੋਣਾ ਦੋ ਨਫਾ ਦੱਸ ਕੇ ਲਾਵਾਂਗੇ ਵੀਰ ਭਰਾਵਾਂ ਦਾ।
ਤਿਆਰ ਹੋਣ ਦੋ ਸੰਦੀਪ ਵੀਰ।
ਸ਼ਾਮਾਂ ਦਾ ਟਾਈਮ, ਇੱਕ ਸੱਤ ਦੀ ਮਹੀਂ ਹੀ ਆਪ ਲਈ ਹੈ, ਝੂਠ ਨਹੀਂ ਬੋਲਣਾ ਇੱਕ ਰੁਪਈਆ।
ਬਸ ਠੀਕ ਆ, ਤੇ ਬਸ ਆਹੀ ਆ।
ਇਹੋ ਜਿਹੀ।
ਇਹੋ ਬਸ ਸੰਦੀਪ ਵੀਰ।
ਤੇ ਬਾਕੀ ਬੋਲੋ ਫਿਰ ਨੰਬਰ।
ਨੰਬਰ ਸੰਦੀਪ ਵੀਰ ਅਠਾਨਵੇਂ ਇੱਕ ਛਿਆਲੀ ਚੌਵੀ ਤਿੰਨ ਅਠਾਨਵੇਂ ਇੱਕ ਪੰਜਾਹ ਸਤਾਨਵੇਂ ਦੋ ਸੌ ਤਿੰਨ, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ। ਮੈਂ ਜਾ।